ਉਸ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਕਰਨ ਦੇ ਵਾਸਤੇ ਬਾਬਾ ਫਰੀਦ ਜੀ ਛੋਟੀ ਉਮਰ ਵਿੱਚ ਹੀ ਘਰੋਂ ਨਿਕਲ ਗਏ ਸੀ। ਉਹ ਘਣੇ ਜੰਗਲਾਂ ਵਿੱਚ ਜਾ ਕੇ ਤਪੱਸਿਆ ਕਰਨ ਲੱਗੇ। ਉਹਨਾਂ ਨੂੰ ਜੰਗਲਾਂ ਵਿੱਚ ਤਪੱਸਿਆ ਕਰਦਿਆਂ ਨੂੰ ਬਾਰਾਂ ਸਾਲ ਬੀਤ ਗਏ। ਭਗਤ ਫਰੀਦ ਜੀ ਨੇ ਪਹਿਲਾਂ ਹੀ ਸੁਣਿਆ ਹੋਇਆ ਸੀ ਕਿ ਬਾਰਾਂ ਸਾਲਾਂ ਦੀ ਤਪੱਸਿਆ ਕਰਨ ਮਗਰੋਂ ਪਰਮਾਤਮਾ ਭਗਤੀ ਕਰਨ ਵਾਲੇ ਤੋਂ ਖੁਸ਼ ਹੋ ਜਾਂਦਾ ਹੈ ਤੇ ਉਸ ਵਿਅਕਤੀ ਨੂੰ ਰਿੱਧੀਆਂ ਸਿੱਧੀਆਂ ਹਾਸਲ ਹੋ ਜਾਂਦੀਆਂ ਹਨ। ਭਗਤ ਫਰੀਦ ਜੀ ਜਦ ਆਪਣੀ ਭਗਤੀ ਪੂਰਨ ਕਰਕੇ ਘਰ ਨੂੰ ਵਾਪਸ ਪਰਤਣ ਲੱਗੇ ਤਾਂ ਰਾਹ ਵਿੱਚ ਚਿੜੀਆਂ ਬੈਠੀਆਂ ਹੋਈਆਂ ਸਨ। ਤਦ ਉਹਨਾਂ ਦੇ ਮਨ ਵਿੱਚ ਖਿਆਲ ਆਇਆ ਕਿ ਪਤਾ ਤਾਂ ਕਰੀਏ, ਇੰਨੇ ਸਾਲਾਂ ਦੀ ਭਗਤੀ ਕਰਨ ਤੋਂ ਮਗਰੋਂ ਕੋਈ ਮੈਨੂੰ ਰੱਬੀ ਬਲ ਮਿਲਿਆ ਹੈ ਜਾਂ ਨਹੀਂ। ਤਾਂ ਭਗਤ ਫਕੀਰ ਨੇ ਚਿੜੀਆਂ ਨੂੰ ਆਖਿਆ ਕਿ ਚਿੜੀਓ, ਤੁਸੀਂ ਮਰ ਜਾਵੋ। ਭਗਤ ਫਕੀਰ ਦੇ ਇੰਨਾ ਕਹਿਣ ਤੇ ਉਹ ਸਾਰੀਆਂ ਚਿੜੀਆਂ ਮਰ ਗਈਆਂ। ਤੇ ਦੂਸਰੀ ਵਾਰ ਭਗਤ ਨੇ ਫਿਰ ਆਖਿਆ ਕਿ ਚਿੜੀਓ, ਉੱਡ ਜਾਵੋ, ਤੇ ਉਹ ਸਾਰੀਆਂ ਚਿੜੀਆਂ ਉੱਡ ਗਈਆਂ। ਭਗਤ ਫਕੀਰ ਜੀ ਨੇ ਬਲ ਦੀ ਪਰਖ ਤਾਂ ਕਰ ਲਈ, ਪਰ ਉਸਦੇ ਚਿੱਤ ਵਿੱਚ ਹੰਕਾਰ ਪੈਦਾ ਹੋ ਗਿਆ। ਉਹਨਾਂ ਨੂੰ ਥੋੜ੍ਹਾ ਜਿਹਾ ਆਪਣੇ ਉੱਤੇ ਮਾਣ ਹੋਣ ਲੱਗਾ, ਜੋ ਕਿ ਸਾਧੂ ਸੰਤਾਂ ਦੇ ਲਈ ਚੰਗਾ ਨਹੀਂ ਹੁੰਦਾ। ਭਗਤ ਫਰੀਦ ਨੂੰ ਬਹੁਤ ਪਿਆਸ ਲੱਗੀ ਹੋਈ ਸੀ, ਤਾਂ ਉਹ ਜਦ ਇੱਕ ਪਿੰਡ ਦੇ ਨੇੜੇ ਆਏ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਇਸਤਰੀ ਖੂਹ ਵਿੱਚੋਂ ਪਾਣੀ ਕੱਢ-ਕੱਢ ਕੇ ਮਣ ਉੱਤੇ ਡੋਲੀ ਜਾਂਦੀ ਸੀ। ਉਸ ਔਰਤ ਨੂੰ ਇਸ ਤਰ੍ਹਾਂ ਕਰਦੇ ਨੂੰ ਦੇਖ ਕੇ ਬਾਬਾ ਫਰੀਦ ਜੀ ਦੂਰ ਖੜ੍ਹੇ ਦੇਖ ਕੇ ਹੈਰਾਨ ਹੋ ਰਹੇ ਸੀ। ਉਹਨਾਂ ਨੂੰ ਪਿਆਸ ਲੱਗੀ ਹੋਈ ਸੀ। ਪਿਆਸ ਦੂਰ ਕਰਨ ਵਾਸਤੇ ਉਹਨਾਂ ਨੇ ਉਸ ਔਰਤ ਨੂੰ ਆਖਿਆ ਕਿ ਬੀਬੀ ਜੀ, ਮੈਨੂੰ ਘੁੱਟ ਪਾਣੀ ਪਿਆ ਦਿਓ, ਮੈਨੂੰ ਬਹੁਤ ਪਿਆਸ ਲੱਗੀ ਹੋਈ ਹੈ। ਇਸਤਰੀ ਨੇ ਬਾਬਾ ਫਰੀਦ ਜੀ ਨੂੰ ਉੱਤਰ ਦਿੱਤਾ ਕਿ ਰੁਕ ਜਾ, ਮੇਰਾ ਥੋੜ੍ਹਾ ਜਿਹਾ ਕੰਮ ਰਹਿ ਗਿਆ ਹੈ, ਮੈਂ ਫਿਰ ਪਿਆਉਂਦੀ ਹਾਂ ਤੈਨੂੰ ਪਾਣੀ।
ਕੁਝ ਦੇਰ ਤੱਕ ਬਾਬਾ ਫਰੀਦ ਜੀ ਖਲੋਤੇ ਉਸਦੇ ਵੱਲ ਵੇਂਹਦੇ ਰਹੇ। ਉਹ ਇਸਤਰੀ ਖੂਹ ਵਿੱਚੋਂ ਪਾਣੀ ਕੱਢਦੀ ਅਤੇ ਮਣ ਉੱਤੇ ਡੋਲ੍ਹ ਦਿੰਦੀ। ਉਹ ਪਾਣੀ ਵਾਪਸ ਧਰਤੀ ਵਿੱਚ ਚਲਾ ਜਾਂਦਾ। ਉਸ ਔਰਤ ਨੂੰ ਅਜਿਹਾ ਕਰਦੇ ਹੋਏ ਦੇਖ ਕੇ ਬਾਬਾ ਫਰੀਦ ਜੀ ਕ੍ਰੋਧ ਦੇ ਨਾਲ ਬੋਲੇ ਕਿ ਬੀਬੀ, ਮੈਂ ਤੈਨੂੰ ਆਖਿਆ ਹੈ ਕਿ ਮੈਨੂੰ ਪਾਣੀ ਪਿਲਾ ਦੇ, ਤੂੰ ਤੇ ਬਸ ਐਵੇਂ ਹੀ ਪਾਣੀ ਡੋਲ੍ਹੀ ਜਾਂਦੀ ਹੈਂ, ਮੈਨੂੰ ਪਾਣੀ ਪਿਲਾਂਦੀ ਕਿਉਂ ਨਹੀਂ? ਉਹ ਔਰਤ ਪਾਣੀ ਖਿੱਚਣੋਂ ਤਾਂ ਨਾ ਹਟੀ, ਪਰ ਬਾਬਾ ਫਰੀਦ ਜੀ ਨੂੰ ਹੱਸ ਕੇ ਕਹਿਣ ਲੱਗੀ ਕਿ ਫਰੀਦਾ, ਇਹ ਚਿੜੀਆਂ ਨਹੀਂ ਜਿਨ੍ਹਾਂ ਨੂੰ ਆਖੇਂਗਾ ਕਿ ਮਰ ਜਾਓ ਮਰ ਜਾਣਗੀਆਂ, ਤੇ ਉੱਡ ਜਾਓ ਆਖੇਂਗਾ ਤੇ ਉੱਡ ਜਾਣਗੀਆਂ। ਇੱਥੇ ਮੇਰੀ ਭੈਣ ਦੇ ਘਰ ਅੱਗ ਲੱਗੀ ਹੋਈ ਹੈ, ਮੈਂ ਉਸ ਅੱਗ ਨੂੰ ਬੁਝਾ ਰਹੀ ਹਾਂ। ਥੋੜ੍ਹੇ ਜਿਹੇ ਹਿੱਸੇ ਵਿੱਚ ਅੱਗ ਰਹਿ ਗਈ ਹੈ, ਮੈਂ ਉਸ ਨੂੰ ਬੁਝਾ ਕੇ ਤੈਨੂੰ ਪਾਣੀ ਪਿਲਾਵਾਂਗੀ। ਜੇ ਪਾਣੀ ਜੂਠਾ ਹੋ ਗਿਆ ਤਾਂ ਉੱਥੇ ਤੱਕ ਨਹੀਂ ਪੁੱਜੇਗਾ। ਇਹ ਗੱਲ ਸੁਣ ਕੇ ਬਾਬਾ ਫਰੀਦ ਬਹੁਤ ਹੈਰਾਨ ਹੋ ਗਿਆ। ਬਾਬਾ ਫਰੀਦ ਜੀ ਸੋਚਣ ਲੱਗੇ ਕਿ ਇਹ ਕੌਣ ਹੈ ਜੋ ਮੇਰਾ ਨਾਂ ਜਾਣਦੀ ਹੈ, ਮੇਰੀ ਕੀਤੀ ਹੋਈ ਪਰਖ ਦਾ ਵੀ ਇਸ ਨੂੰ ਗਿਆਨ ਹੈ, ਤੇ ਸਭ ਤੋਂ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਅੱਗ ਤਾਂ ਇਸ ਦੇ ਭੈਣ ਦੇ ਘਰ ਲੱਗੀ ਹੋਈ ਹੈ ਤੇ ਉਹ ਪਤਾ ਵੀ ਨਹੀਂ ਕਿਹੜੇ ਪਿੰਡ ਹੈ, ਤੇ ਇਹ ਪਾਣੀ ਇੱਥੇ ਡੋਲ੍ਹੀ ਜਾਂਦੀ ਹੈ। ਇਹ ਕੌਣ ਹੋ ਸਕਦੀ ਹੈ? ਕੁਝ ਚਿਰ ਤੋਂ ਬਾਅਦ ਉਹ ਇਸਤਰੀ ਨੇ ਪਾਣੀ ਖਿੱਚਣਾ ਬੰਦ ਕਰ ਦਿੱਤਾ। ਜੋ ਡੋਲ ਉਸਨੇ ਖਿੱਚਿਆ ਸੀ ਉਸ ਨੂੰ ਨਾ ਡੋਲ੍ਹ ਕੇ ਉਹ ਬਾਬਾ ਫਰੀਦ ਨੂੰ ਕਹਿਣ ਲੱਗੀ ਕਿ ਆ ਵੀਰ, ਪਾਣੀ ਪੀ ਲੈ। ਬਾਬਾ ਫਰੀਦ ਨੇ ਪਾਣੀ ਪੀ ਲਿਆ ਤੇ ਉਸ ਔਰਤ ਨੂੰ ਪੁੱਛਿਆ ਕਿ ਭੈਣ, ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਰੱਬੀ ਗਿਆਨ ਨੂੰ ਕਿਵੇਂ ਹਾਸਲ ਕੀਤਾ ਜਾ ਸਕਦਾ ਹੈ? ਉਸ ਔਰਤ ਨੇ ਬਾਬਾ ਫਰੀਦ ਨੂੰ ਉੱਤਰ ਦਿੱਤਾ ਕਿ ਮੈਂ ਨਾ ਤਾਂ ਕੋਈ ਗਿਆਨ ਹਾਸਲ ਕੀਤਾ ਹੈ ਤੇ ਨਾ ਹੀ ਮੈਂ ਇਸ ਦੇ ਬਾਰੇ ਵਿੱਚ ਜਾਣਦੀ ਹਾਂ। ਸਿਰਫ ਮੈਂ ਇਹੀ ਦੱਸ ਸਕਦੀ ਹਾਂ ਕਿ ਗ੍ਰਸਤ ਮਾਰਗ ਵਿੱਚ ਆਪਣੇ ਜੀਵਨ ਨੂੰ ਮੈਂ ਪਵਿੱਤਰ ਰੱਖਿਆ ਹੈ। ਮੈਂ ਆਪਣੇ ਪਤੀ ਦੀ ਸੇਵਾ ਕਰਦੀ ਹਾਂ। ਆਏ ਗਏ ਰਾਹੀ ਤੇ ਸੰਤ ਫਕੀਰ ਨੂੰ ਰੋਟੀ ਕੱਪੜਾ ਦਿੰਦੀ ਹਾਂ। ਇਸੇ ਕਰਕੇ ਉਹ ਭਗਵਾਨ ਮੇਰੇ ਤੇ ਖੁਸ਼ ਹੈ। ਭਗਤ ਫਕੀਰ ਜੀ ਨੇ ਉਸ ਤੋਂ ਫਿਰ ਪੁੱਛਿਆ ਕਿ ਇਹ ਅੱਗ ਵਾਲੀ ਗੱਲ ਕੀ ਹੈ? ਤਾਂ ਇਸਤਰੀ ਨੇ ਉੱਤਰ ਦਿੱਤਾ ਕਿ ਅਸੀਂ ਦੋ ਭੈਣਾਂ ਹਾਂ। ਮੇਰੀ ਨਿੱਕੀ ਭੈਣ ਇੱਥੋਂ ਵੀਹ ਕੋਹ ਉੱਤੇ ਵਿਆਹੀ ਹੋਈ ਹੈ। ਮੇਰਾ ਉਸਦੇ ਨਾਲ ਬਹੁਤ ਪਿਆਰ ਹੈ। ਉਹ ਕਿਸੇ ਕੰਮ ਤੋਂ ਆਪਣੇ ਘਰੋਂ ਬਾਹਰ ਗਈ ਸੀ। ਪਿੱਛੋਂ ਉਸਦੇ ਘਰ ਨੂੰ ਅੱਗ ਲੱਗ ਗਈ। ਇਸ ਗੱਲ ਤੋਂ ਮੇਰਾ ਹਿਰਦਾ ਬਹੁਤ ਦੁਖੀ ਸੀ। ਮੇਰੀਆਂ ਅੱਖਾਂ ਨੂੰ ਭੈਣ ਦਾ ਸੜਦਾ ਹੋਇਆ ਘਰ ਦਿਖਾਈ ਦੇਣ ਲੱਗਾ। ਇਸੇ ਕਰਕੇ ਮੈਂ ਇੱਥੇ ਆ ਕੇ ਪਾਣੀ ਡੋਲ੍ਹਣ ਲੱਗ ਪਈ। ਨੁਕਸਾਨ ਨਹੀਂ ਹੋਇਆ, ਅੱਗ ਬੁਝ ਗਈ ਹੈ। ਪ੍ਰਭੂ ਦੀ ਕਿਰਪਾ ਹੈ ਤੇ ਮੇਰਾ ਇਸ ਵਿੱਚ ਕੁਝ ਨਹੀਂ। ਫਿਰ ਫਰੀਦ ਅੱਗੇ ਤੁਰ ਪਿਆ, ਪਰ ਆਪਣੇ ਮਨ ਵਿੱਚ ਸੋਚਾਂ ਸੋਚਦਾ ਹੈ ਕਿ ਪ੍ਰਭੂ ਇਹਨਾਂ ਢੰਗਾਂ ਦੇ ਨਾਲ ਖੁਸ਼ ਹੁੰਦਾ ਹੈ।